ਹੈਲੋ ਦੋਸਤੋ, welcome back to my YouTube channel. ਮੈਂ ਮਨਦੀਪ ਲਸੋਈ। ਅੱਜ ਗੁਰਪ੍ਰੀਤ ਨੇ ਆਉਣਾ ਇੱਥੇ, ਜਿਹੜਾ ਆਪ ਵਾਲਿਆਂ ਚੋਣਾਂ ਦੇ ਵਿੱਚ ਖੜੇ ਨੇ। ਦੇਖੋ, ਪਿੰਡ ਲਸੋਈ।
ਸਾਰੀ ਗੱਲ ਦੱਸ ਦਿੱਤੀ। ਮਾਂ ਕੋਲੋਂ ਪੁੱਛ ਕੇ ਸਰਵਣ ਪੰਡਤ ਕੋਲੇ ਗਿਆ। ਪਰਿਵਾਰ ਪੰਡਤ ਨੇ ਕਿਹਾ, ਬੇਟਾ, ਤੇਰੇ ਮਾਪਿਆਂ ਦੇ ਨੈਣ ਤਾਂ ਵਾਪਸ ਆ ਸਕਦੇ ਆ, ਪਰ ਕਦੀ ਤਪੱਸਿਆ ਕਰਨੀ ਪਵੇਗੀ। ਆਪਣੇ ਮਾਂ-ਬਾਪ ਨੂੰ ਮੋਢੇ ਤੇ ਚੁੱਕ ਕੇ ਬਾਰਾਂ ਸਾਲ ਅੱਠ ਤੀਰਥਾਂ ਦਾ ਇਸ਼ਨਾਨ ਕਰਾਵੇ ਤਾਂ ਅੱਖਾਂ ਮਿਲ ਸਕਦੇ ਨੇ। ਸਭ।
ਸਾਡੇ ਨਗਰ ਦੇ ਛੋਟੇ ਛੋਟੇ ਬੱਚੇ, ਭੈਣਾਂ, ਮਾਤਾਵਾਂ, ਵੀਰ ਤੇ ਬਜ਼ੁਰਗ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਤੁਹਾਡਾ ਇਸ ਗਰਮੀ ਦੇ ਵਿੱਚ ਆਪਣੇ ਜ਼ਰੂਰੀ ਰੁਝੇਵੇਂ ਛੱਡ ਕੇ, ਆਪਣੇ ਫਰਜ਼ ਨੂੰ ਪਹਿਚਾਣਦੇ ਹੋਏ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਕੀਮਤੀ ਸਮਾਂ ਜਿਹੜਾ ਹੈ ਉਹ ਇਸ ਚੰਗੇ ਕਾਜ ਵਾਸਤੇ ਦਿੱਤਾ, ਕਿਉਂਕਿ ਭਾਰਤ ਜਿਹੜਾ ਹੈ ਉਹ ਇੱਕ ਲੋਕਤੰਤਰ ਦੇਸ਼ ਹੈ। ਲੋਕਤੰਤਰ, ਤੰਤਰ ਹੁੰਦਾ ਪ੍ਰਬੰਧ, ਲੋਕ ਹੁੰਦਾ ਉਹ ਪ੍ਰਬੰਧ ਜਿਹੜਾ।
ਇਹ ਸਾਡੇ ਐਮਐਲਏ ਸਾਹਿਬ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਭੈਣ ਪ੍ਰਵਿੰਦਰ ਕੌਰ ਜੀ, ਧਰਮ ਪਤਨੀ ਐਮਐਲਏ ਸਾਹਿਬ ਜਸਵੰਤ ਸਿੰਘ ਜੀ ਗੱਜਣ ਮਾਜਰਾ, ਸਾਡਾ ਬੇਟਾ ਰੂਬਲ, ਐਮਐਲਏ ਜਸਵੰਤ ਸਿੰਘ ਜੀ ਦਾ ਬੇਟਾ, ਉਹ ਵੀ ਪਹੁੰਚਿਆ। ਸਰਦਾਰ ਧਰਮਿੰਦਰ ਸਿੰਘ ਜੀ ਧੀਰੋ ਮਾਜਰਾ, ਸਰਦਾਰ ਰਣਜੀਤ ਸਿੰਘ ਜੀ ਰੁੜਕੀ ਵੀ ਸਾਡਾ ਪਹੁੰਚਿਆ, ਉਹ ਵੀ ਧੰਨਵਾਦ।
ਸਾਰਿਆਂ ਤੋਂ ਜੇਪੀ ਸਾਹਿਬ ਇੱਧਰ ਨਾ, ਸਾਰਿਆਂ ਤੋਂ ਪਵਾ ਕੇ ਆਓ ਜੀ, ਸਾਰਿਆਂ ਤੋਂ ਮਿਲ ਕੇ ਆਓ ਸਾਰਿਆਂ ਨੂੰ, ਸਾਰੇ ਡੋਰ ਟੂ ਡੋਰ ਸਾਰਿਆਂ ਨੂੰ ਮਿਲ ਕੇ ਆਓ ਜੀ। ਸਰ, ਐਮਐਲਏ ਸਾਹਿਬ ਨੂੰ ਆਪਾਂ ਐਮਐਲਏ ਬਣਾਇਆ ਔਰ ਆਪਣੇ ਹਲਕੇ ਦੀ, ਪੂਰੇ ਇਲਾਕੇ ਦੀ ਜਿਹੜੀ ਨੁਹਾਰ ਆ ਬਦਲ ਰਹੀ ਆ। ਸਾਹਿਬ ਚਮਕੌਰ ਸਿੰਘ ਜੀ ਗੁਆਰਾ, ਅੰਮ੍ਰਿਤਪਾਲ ਧੀਰੋ ਮਾਜਰਾ, ਭੈਣ ਗੁਰਵਿੰਦਰ ਕੌਰ ਜੀ, ਸਾਰਿਆਂ ਨੂੰ, ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਮਿਲ ਰਹੇ ਨੇ। ਬਹੁਤ ਅੱਜ ਖੁਸ਼ੀ ਆਪਾਂ ਨੂੰ, ਪਰ ਇੱਕ ਗੱਲ ਦੀ ਬਹੁਤ ਵੱਡੀ ਕਮੀ ਵੀ ਹੈ ਵੀ ਅੱਜ ਸਾਡੇ ਵਿੱਚ ਐਮਐਲਏ ਜਸਵੰਤ ਸਿੰਘ ਹੋਣੇ ਜ਼ਰੂਰੀ ਸੀ। ਚਲੋ ਮੋਦੀ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਉਹ ਸਲਾਖਾਂ ਦੇ ਪਿੱਛੇ ਨੇ। ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੂਗਾ, ਚੰਦ ਦਿਨਾਂ ਦੇ ਵਿੱਚ ਉਹ ਆ ਜਾਣਗੇ ਆਪਣੇ।
ਤੁਸੀਂ ਇੱਕ ਗੱਲ
ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਦੋਂ ਪਤਾ ਹੀ ਨਹੀਂ ਲੱਗਿਆ ਜਦੋਂ ਸੂਆ ਵੀ ਪੱਕਾ ਹੋਣ ਲੱਗ ਗਿਆ ਤੇ ਪਾਈਪਾਂ ਵੀ ਪੈਣ ਲੱਗ ਗਈਆਂ। ਬਹੁਤੇ ਲੋਕ ਤਾਂ ਮੈਨੂੰ ਜਿੱਥੇ ਢੱਕ ਜਿਹੜਾ ਪਾਈਪਾਂ ਪਹਿਲੇ ਦਿਨ ਮੈਂ ਲਾ ਕੇ ਆਇਆ ਸੀ, ਉਧਰ ਸੰਤਾਂ ਦੇ ਸੂਏ ਤੇ ਮੈਂ ਜਾ ਕੇ ਪਾਈਪਾਂ ਲਾ ਕੇ ਆਇਆ ਸੀ, ਕਹਿਣ ਵੀ ਇਹ ਕਾਹਦੇ ਲਈ ਆਈਆਂ ਨੇ, ਆਪਣੇ ਬੰਦੇ ਕਹਿ ਰਹੇ ਸੀ ਇਹ ਕਾਹਦੇ ਲਈ ਆਈਆਂ ਨੇ। ਦੇਖੋ, ਇਹ ਬਹੁਤ ਵੱਡੀ ਗੱਲ ਆ, ਛੋਟੀ ਜਿਹੀ ਗੱਲ ਨਹੀਂ ਹੈਗੀ। ਇਹ ਸੂਆ ਅੱਜ ਤੋਂ ਸੱਤਰ ਸਾਲ ਪਹਿਲਾਂ ਪੱਕਾ ਹੋ ਸਕਦਾ ਸੀ, ਸੱਤਰ ਸਾਲ ਦਾ ਕਿਉਂ ਨਹੀਂ ਪੱਕਾ ਹੋਇਆ? ਕਿਉਂਕਿ ਕੋਈ ਚੰਗੀ ਸੋਚ, ਚੰਗਾ ਇਨਸਾਨ, ਮੈਂ ਕਹਿੰਦਾ ਵੀ ਨਹੀਂ ਐਮਐਲਏ ਬਣਿਆ, ਇਸ ਕਰਕੇ ਇਹ ਜਿਹੜੇ ਕੰਮ ਨੇ ਨਹੀਂ ਹੋਏ। ਆਪਾਂ ਗੱਲ ਸੁਣੋ, ਅਠਾਰਾਂ ਫੁੱਟੇ ਰੋਡ ਨਾਲ ਪਹਿਲਾਂ ਕਿੰਨੀਆਂ ਬੱਚੇ, ਕਿੰਨੀਆਂ ਸਰਕਾਰਾਂ ਲੰਘੀਆਂ ਨੇ, ਆਪਾਂ ਨੂੰ ਕਿਸੇ ਨੇ ਅਠਾਰਾਂ ਫੁੱਟੇ ਰੋਡ ਨਾਲ ਨਹੀਂ ਜੋੜਿਆ। ਜਿੱਦਾਂ ਤੁਸੀਂ ਮੈਨੂੰ ਸਰਪੰਚ ਬਣਾਇਆ, ਸਰਪੰਚ ਬਣਨ ਤੋਂ ਬਾਅਦ ਪਹਿਲੇ ਦਿਨ ਮੈਂ ਪੀਡਬਲਯੂਡੀ ਮਹਿਕਮੇ ਵਿੱਚ ਆਪਣੀ ਪੂਰੀ ਟੀਮ ਨੂੰ ਲੈ ਕੇ, ਪੂਰੇ ਪੰਚਾਂ ਨੂੰ ਲੈ ਕੇ ਪੀਡਬਲਯੂਡੀ ਮਹਿਕਮੇ ਵਿੱਚ ਗਿਆ। ਉਹਨਾਂ ਨੂੰ ਕਿਹਾ ਵੀ ਸਾਡੇ ਪਿੰਡ ਦੀ ਬਿਆਲੀ ਸੌ ਵੋਟ ਹੈ, ਸੱਤ ਤੋਂ ਸਾਢੇ ਸੱਤ ਹਜ਼ਾਰ ਆਬਾਦੀ ਹੈ, ਅਸੀਂ ਅੱਜ ਤੱਕ ਉਹੀ ਨੌ ਫੁੱਟੀਆਂ ਸੜਕਾਂ ਤੇ ਘੁੰਮ ਰਹੇ ਹਾਂ, ਸਾਡੇ ਪਿੰਡ ਨੂੰ ਅਠਾਰਾਂ ਫੁੱਟੀ ਸੜਕ ਦਿੱਤੀ ਜਾਵੇ। ਉੱਥੇ ਸਾਹਿਬ ਨਿਰਮਲ ਸਿੰਘ ਜੇਈ ਨੇ, ਜਿਹੜੇ ਕਿ ਮੈਨੂੰ ਪਹਿਲੇ ਨੰਬਰ ਤੇ ਮਿਲੇ। ਉਹ।
ਹਰ ਇੱਕ ਖੇਤ 'ਚ। ਬਾਕੀ ਆਪਾਂ।
ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਸੀ। ਅਮਰਗੜ੍ਹ ਹਲਕਾ ਐਸਾ ਸੀ ਸਾਰੇ ਪੰਜਾਬ ਜਿੱਥੇ ਇਹ ਹਨੇਰੀ ਉਲਟ ਸੀ ਤੇ ਜਿੱਥੇ ਕੋਈ ਕੁਝ ਭੜਕਾਊ ਬੰਦਿਆਂ ਕਰਕੇ ਤਾਂ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ, ਪਰ ਉਦੋਂ ਵੀ ਇਹ ਪਿੰਡ ਨੇ ਸਾਨੂੰ ਡੋਲਣ ਨਹੀਂ ਦਿੱਤਾ, ਉਹਦੇ ਬਰਾਬਰ ਸਾਨੂੰ ਵੋਟ ਕੱਢ ਕੇ ਦਿੱਤੀ ਆ। ਇਸ ਵਾਰ ਆਪਾਂ ਸਾਰਿਆਂ ਨੇ ਜੀਪੀ ਸਾਹਿਬ ਨੂੰ ਉਦੋਂ ਦੇ ਜੋ ਆਪਾਂ ਤੋਂ ਕੋਈ ਗ- ਗਲਤੀਆਂ ਹੋਈਆਂ ਨੇ, ਹੁਣ ਇੰਨੀ ਕੁ ਵੋਟ ਦੇਣੀ ਆ ਤਾਂ ਕਿਸੇ ਹੋਰ ਛੋਟੇ ਮੋਟੇ ਪਿੰਡ ਦੀ ਵੋਟ ਘਟੀ ਵਧੀ ਇਹਨੇ ਪੂਰੀ ਕਰ ਦੇਣੀ ਆ। ਬਾਕੀ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਰੂਬਲ ਬੇਟੇ ਦਾ, ਬਹੁਤ ਵਧੀਆ ਬੋਲਿਆ ਪੁੱਤ। ਗੱਲ ਸੁਣ ਲਾ, ਅੱਜ ਤੋਂ ਸ਼ੁਰੂਆਤ ਕਰਦੇ ਬੋਲਣ ਦੀ, ਠੀਕ ਹੈ? ਬਹੁਤ ਵਧੀਆ ਗੱਲ ਆ। ਅੱਛਾ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ, ਐਮਐਲਏ ਸਾਹਿਬ ਦਾ ਇਹ ਕਹਿਣਾ ਵੀ ਜ਼ੀਰੋ ਜ਼ੀਰੋ ਤੇ ਪਾਣੀ, ਜ਼ੀਰੋ ਦਾ ਮਤਲਬ ਵੀ ਇੱਕ ਬਿਸਵਾ ਵੀ ਲਸੋਈ ਦਾ ਪਾਣੀ ਨੂੰ ਨਹੀਂ ਰਹੂਗਾ। ਇਹ ਐਮਐਲਏ ਸਾਹਿਬ ਦਾ ਕਹਿਣਾ। ਇਹ ਗੱਲ ਬਿਲਕੁਲ ਨਾ ਘਬਰਾਇਓ ਵੀ ਪਾਈਪ ਇੱਥੇ ਤੱਕ ਰੋਕੀ ਏ ਜਾਂ ਆਹ ਨਹੀਂ ਪਈ ਜਾਂ ਸਾਡੇ ਖੇਤ ਨੂੰ ਪਊਗੀ ਕਿ ਨਹੀਂ ਪਊਗੀ। ਦੇਖੋ, ਟਾਈਮ ਜ਼ਰੂਰ ਲੱਗ ਸਕਦਾ, ਪਰ ਕੱਲੇ ਕੱਲੇ ਖੇਤ ਨੂੰ, ਇੱਕ ਇੱਕ ਵਿੱਘੇ ਨੂੰ ਪਾਣੀ ਲੱਗੂਗਾ ਲਸੋਈ ਨੂੰ। ਇਹ ਤਾਂ ਵੱਡੀ ਗੱਲ ਆ। ਅੱਜ ਦਾ ਨਹਿਰ
ਨਗਰ ਲਸੋਈ, ਕਿਉਂਕਿ ਕੰਮਾਂ ਬਾਰੇ ਵੀਰ ਜੀ ਉਹਨਾਂ ਨੇ ਬਹੁਤ ਕੁਝ ਬੋਲਤਾ। ਮੈਂ ਇੱਕ ਗੱਲ ਜ਼ਰੂਰ ਕਹੂੰਗੀ ਕਿ ਵਾਕਈ ਇਹ ਨਗਰ ਜਿਹੜਾ ਹੈਗਾ, ਇਹਦਾ ਕੱਲਾ ਕੱਲਾ ਮੈਂਬਰ, ਅਸੀਂ ਉਹਨਾਂ ਦੇ ਹੌਸਲੇ ਦੇ ਨਾਲ ਐਡੀ ਬੜੀ ਮੁਸੀਬਤ ਦੇ ਵਿੱਚ ਅੱਜ ਇੱਥੇ ਖੜਨ ਦੇ ਯੋਗ ਹੋਏ ਆ। ਮੈਂ ਬਹੁਤ ਧੰਨਵਾਦ ਕਰਦੀ ਹਾਂ, ਦਿਲੋਂ ਸਤਿਕਾਰ ਕਰਦੀ ਹਾਂ ਹਰ ਇੱਕ ਮੈਂਬਰ ਦਾ, ਕਿਉਂਕਿ ਕਈ ਵਾਰ ਮਨ ਦੇ ਵਿੱਚ ਬਹੁਤ ਗੱਲਾਂ ਹੁੰਦੀਆਂ ਨੇ, ਜਿੱਦਾਂ ਤੁਸੀਂ ਵੀ ਸੋਚਦੇ ਹੋਵੋਗੇ ਵੀ ਮੈਡਮ ਸਕੂਲ ਚਲਾਉਂਦੇ ਸੀ, ਸਕੂਲ ਚਲਾਉਂਦੇ ਚਲਾਉਂਦੇ ਇੱਧਰ ਨੂੰ ਚੱਲ ਪਏ। ਮੈਂ ਇਹ ਗੱਲ ਜ਼ਰੂਰ ਕਹਿਣੀ ਆ ਵੀ ਨਾਲ ਮੈਂ ਤੁਹਾਡੇ ਇਕੱਲੇ ਇਕੱਲੇ ਦਾ ਬੱਚਾ ਮੇਰੇ ਕੋਲ ਪੜ੍ਹ ਰਿਹਾ, ਕੁਝ ਪੜ੍ਹ ਕੇ ਕਦੇ ਉੱਧਰ ਵੀ ਕਮੀ ਨਹੀਂ ਆਉਣ ਦਊਂਗੀ। ਮੈਂ ਇਹ ਵਾਅਦਾ ਤੁਹਾਡੇ ਨਾਲ ਕਰਦੀ ਹਾਂ ਜ਼ਰੂਰ, ਕਿਉਂਕਿ ਮੈਂ ਕੁਝ ਜਿਹੜੇ ਪ੍ਰੋਗਰਾਮ ਇਹ ਰੱਖਦੇ ਨੇ, ਦੋ ਘੰਟੇ ਦੇ ਸਵੇਰੇ ਦੋ ਚਾਰ ਦਿਨ ਦੇ ਨੇ, ਬਾਕੀ ਸ਼ਾਮ ਦੇ ਮੈਂ ਪ੍ਰੋਗਰਾਮ ਇਹਨਾਂ ਤੋਂ ਲਏ ਨੇ। ਮੈਂ ਸਕੂਲ ਨੂੰ ਇਗਨੋਰ ਨਹੀਂ ਕਰ ਸਕਦੀ। ਇਹਦੇ ਵੱਲੋਂ ਵੀ ਤੁਸੀਂ ਜ਼ਰੂਰ ਬੇਫਿਕਰ ਰਹਿਣਾ। ਅਗਲੀ ਗੱਲ, ਜਿਹੜੇ ਕੰਮ ਨੇ ਉਹ ਤੁਹਾਨੂੰ ਇਹ ਗਿਣਾ ਚੁੱਕੇ ਨੇ। ਤੁਸੀਂ ਐਮਐਲਏ ਸਾਹਿਬ ਨੂੰ ਦਿਲੋਂ ਜਾਣਦੇ ਹੋ, ਅੰਦਰੋਂ ਜਾਣਦੇ ਹੋ, ਕਿਉਂਕਿ ਤੁਹਾਡੇ ਇਕੱਲੇ ਇਕੱਲੇ ਮੈਂਬਰ ਦੇ ਨਾਲ ਉਹਨਾਂ ਦਾ ਪਿਆਰ ਆ, ਮੇਰੇ ਤੋਂ ਵੀ ਵੱਧ ਪਿਆਰ ਸ਼ਾਇਦ ਉਹਨਾਂ ਨਾਲ, ਕਿਉਂਕਿ ਲਸੋਈ ਬਾਰੇ ਤਾਂ ਜੇ ਕੋਈ ਮੈਂ ਪ੍ਰੋਬਲਮ ਕਹਿ ਵੀ ਦਵਾਂ ਨਾ, ਉਹ ਕਦੇ ਸੁਣਦੇ ਨਹੀਂ ਮੇਰੇ ਤੋਂ। ਖੈਰ, ਪ੍ਰੋਬਲਮ ਮੈਨੂੰ ਕੋਈ ਨਹੀਂ ਆਉਂਦੀ ਹੈਗੀ। ਕਿਤੇ ਨਾ ਕਿਤੇ ਤੁਹਾਨੂੰ ਪਤਾ ਵੀ ਸਕੂਲ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ, ਬੱਚਿਆਂ ਦਾ ਕੰਮ ਆ, ਪਰ ਸੌਰਟ ਆਊਟ ਉੱਥੇ ਬੈਠੇ ਮੇਰੇ ਨਾਲ ਪੋਲਿਟਿਕਸ ਦੇ ਕਰਦੇ ਰਹੇ ਨੇ। ਤੇ ਇੱਕ ਮੈਂ ਐਸਸੀ ਭਾਈਚਾਰੇ ਬਾਰੇ ਗੱਲ ਜ਼ਰੂਰ ਕਰ ਦੂੰਗੀ, ਉਹ ਵੀਰ।
ਇਲਾਕੇ ਵਿੱਚ ਲਾਇਆ।
ਠੀਕ ਹੈ, ਆਪਾਂ ਨੂੰ ਮਾੜੀ ਮੋਟੀ ਚੂੜ ਭੂੜ ਕਿਤੇ ਹੋ ਸਕਦਾ ਕਿਸੇ ਪਿੰਡ ਨੂੰ ਦੇਤੀ ਹੋਵੇ, ਸਾਰਾ ਪੈਸਾ ਉਹਨੇ ਆਪਦੇ ਹਲਕੇ ਚ ਲਾਇਆ, ਪਰ ਜਿੱਤਿਆ ਉਹਦਾ ਮੁੰਡਾ ਫੇਰ ਵੀ, ਕਿਉਂਕਿ ਹਨੇਰੀ ਆਮ ਆਦਮੀ ਪਾਰਟੀ ਦੀ ਸੀ, ਜਿੱਤੋਂ ਫੇਰ ਵੀ ਨਹੀਂ ਸਕਿਆ। ਪਰ ਇਹ ਤੁਸੀਂ ਗੱਲ ਕਿੰਨੇ ਪਿੰਡਾਂ ਦੇ ਪੰਚ ਸਰਪੰਚ ਬੈਠੇ ਹੋ, ਆਪਣੇ ਨਾਲ ਵੱਡਾ ਦਗਾ ਹੋਇਆ, ਬੜਾ ਧੋਖਾ ਹੋਇਆ, ਕਿਉਂਕਿ ਹਰ ਪਿੰਡ ਦੇ ਜਿੰਨੇ ਜਿੰਨੀ ਆਬਾਦੀ ਆ ਉਹਦੇ ਮੁਤਾਬਕ ਲੋਕ ਸਭਾ ਮੈਂਬਰ ਦਾ ਹੱਕ ਬਣਦਾ ਉਹਦੇ ਉਹਦੇ ਪੈਸੇ ਜਾਂ ਜਿਹੜੀ ਵੀ ਚੀਜ਼ ਸਰਕਾਰ ਤੋਂ ਹੁੰਦੀ ਆ ਤਾਂ ਉੱਥੇ ਦੇਵੇ। ਠੀਕ ਹੈ, ਇਹ ਗੱਲ ਸਾਡੀ ਤੁਹਾਨੂੰ ਬੇਨਤੀ ਆ ਜੀ, ਸਾਨੂੰ ਇਹ ਨਾ ਹੋਵੇ ਅੱਖੋਂ ਪਰੋਖੇ ਨਾ ਕਰ ਦਿਓ, ਕਿਉਂਕਿ ਅਸੀਂ ਤੁਹਾਡਾ ਬਹੁਤ ਮਾਣ ਕਰਦੇ ਹਾਂ ਔਰ ਮਾਣ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਤੁਹਾਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ, ਦੇਖਿਓ ਸਹੀ। ਮੈਨੂੰ ਤਾਂ ਇਹ ਲੱਗਦਾ ਵੀ ਪੰਜਾਹ ਪਰਸੈਂਟ ਵੋਟਾਂ ਤੁਹਾਨੂੰ ਕੱਲਿਆਂ ਨੂੰ, ਬਾਕੀ ਸਾਰਿਆਂ ਨੂੰ ਪੰਜਾਹ ਪੈਣਗੀਆਂ, ਹੋ ਸਕਦਾ ਪੰਜਾਹ ਤੋਂ ਘੱਟ ਨਾ ਜਾਣ। ਅਸੀਂ ਇੰਨਾ ਜ਼ੋਰ ਲਾ ਰਹੇ ਹਾਂ, ਸਾਰਿਆਂ ਨੂੰ ਰਿਕੁਐਸਟ ਕਰ ਰਹੇ ਹਾਂ, ਕੱਲੇ ਕੱਲੇ ਘਰ ਜਾ ਕੇ ਸਮਝਾ ਰਹੇ ਹਾਂ ਵੀ ਆਮ ਆਦਮੀ ਪਾਰਟੀ ਬਹੁਤ ਹੀ ਚੰਗੇ ਕੰਮ ਕਰ ਰਹੀ ਆ। ਆ ਮੇਰੀਆਂ ਭੈਣਾਂ ਬੈਠੀਆਂ ਨੇ, ਵੀਰ ਬਜ਼ੁਰਗ ਬੈਠੇ ਨੇ ਗਰੀਬ ਪਰਿਵਾਰਾਂ ਚੋਂ, ਮੈਂ ਉਹਨਾਂ ਨੂੰ ਜਾ ਕੇ ਕਹਿਣਾ ਵੀ ਜੇ ਤੁਸੀਂ ਕਹੋ ਨਰੇਗਾ ਵਿੱਚ ਕੰਮ ਕਰਕੇ ਆਪਣੀ ਗਰੀਬੀ ਦੂਰ ਨਹੀਂ ਹੋ ਸਕਦੀ, ਜੇ ਤੁਸੀਂ ਕਹੋ ਬਈ ਦਿਹਾੜੀ ਜ਼ਿਆਦੇ ਹੋ ਕੇ ਗਰੀਬੀ ਦੂਰ ਨਹੀਂ ਹੋ ਸਕਦੀ, ਪਿਰਸਾਂ ਨਾਲ ਗਰੀਬੀ ਦੂਰ ਨਹੀਂ ਹੋ ਸਕਦੀ। ਗਰੀਬੀ ਉਦੋਂ ਦੂਰ ਹੋਣੀ ਆ ਜਦੋਂ ਜਿਹੜੀ ਛੋਟੀ ਪਨੀਰੀ ਆ ਉਹਨੂੰ ਆਪਣੀ ਸਰਕਾਰ ਚੰਗੇ ਸਕੂਲ ਦੇ ਕੇ ਉਹਨੂੰ ਪੜ੍ਹਾ ਰਹੀ ਆ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਬਲਾਕ ਪ੍ਰੈਜ਼ੀਡੈਂਟ, ਬੋਰਡ ਪ੍ਰਧਾਨ, ਵਲੰਟੀਅਰ ਤੇ ਸਾਡੇ ਪਿੰਡ ਲਸੋਈ ਤੋਂ ਸਾਰੇ ਹੀ ਮੋਹਤਬਰ ਮੇਰੇ ਬਜ਼ੁਰਗ, ਮੇਰੀਆਂ ਭੈਣਾਂ ਤੇ ਮਾਤਾਵਾਂ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਅੱਜ ਸਾਰੇ ਇਕੱਤਰ ਹੋਏ ਹੋ, ਕਿਉਂਕਿ ਹਰ ਪਾਰਟੀ ਨੇ ਜਦੋਂ ਕੈਂਡੀਡੇਟ ਐਲਾਨ ਕਰਨਾ, ਉਸ ਤੋਂ ਬਾਅਦ ਹਰ ਕੈਂਡੀਡੇਟ ਵੋਟ ਮੰਗਣ ਜਾਂਦਾ, ਉਹ ਕੰਮ ਗਿਣਾਏ ਜਾਂਦੇ ਆ ਵੀ ਜਿਹੜੀ ਸਾਡੀ ਸਰਕਾਰ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਜਾਂ ਇੱਥੋਂ ਗੱਜਣ ਮਾਜਰਾ ਸਾਹਿਬ ਹਲਕੇ 'ਚ ਕਰ ਰਹੇ ਆ, ਉਹਦੇ ਆਧਾਰ ਤੇ ਆਪਾਂ ਵੋਟ ਮੰਗਦੇ ਹਾਂ। ਦੋ ਸਾਲ ਦੇ ਵਿੱਚ ਜੋ ਕੰਮ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਰਕਾਰ ਨੇ ਕੀਤਾ, ਉਹ ਸਹੀ ਮਾਇਨੇ 'ਚ ਬੜਾ ਸ਼ਲਾਘਾਯੋਗ ਉਹਨਾਂ ਨੇ ਕੰਮ ਕੀਤੇ ਹੈ। ਚਾਹੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਰਹੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਉਹ ਕਹਿੰਦੇ ਸੀ ਕਿਸਾਨਾਂ ਦੇ ਅਸੀਂ ਲੀਡਰ ਹੈ, ਕਿਸਾਨਾਂ ਤੋਂ ਜਿੱਤ ਕੇ ਆਉਂਦੇ ਹਾਂ, ਪਰ ਸਹੀ ਮਾਇਨਿਆਂ 'ਚ ਜੋ ਸਾਡੇ ਮੁੱਖ ਮੰਤਰੀ ਨੇ ਕਰਕੇ ਦਿਖਾਇਆ, ਪਹਿਲਾਂ ਖੇਤਾਂ 'ਚ ਸਾਡਾ ਜ਼ਿਮੀਂਦਾਰ ਜਾਂਦਾ ਸੀ, ਕਦੇ ਤਿੰਨ ਘੰਟੇ ਲਾਈਟ ਆ ਗਈ, ਕਦੇ ਚਾਰ ਘੰਟੇ ਲਾਈਟ ਆ ਗਈ।
ਤੇ ਉਹ ਜ਼ਿਮੀਂਦਾਰ ਕਦੇ ਘਰੇ ਚਲੇ ਜਾਂਦਾ, ਕਦੇ ਖੇਤਾਂ 'ਚ। ਪਰ ਅੱਜ ਸਾਡੇ ਸਦਕੇ ਜਾਈਏ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਬਿਜਲੀ ਦਿੱਤੀ ਹੈ। ਅੱਜ ਜਿਹੜਾ ਕਿਸਾਨ ਹੈ, ਉਹ ਜਦੋਂ ਮਰਜ਼ੀ ਖੇਤਾਂ ਜਾ ਕੇ ਪਾਣੀ ਲਾ ਸਕਦਾ, ਨਹੀਂ ਤਾਂ ਰਾਤ ਨੂੰ ਦੋ ਦੋ ਵਜੇ, ਡੇਢ ਡੇਢ ਵਜੇ ਸਾਡੇ ਜਿਹੜੇ ਕਿਸਾਨ। ਆਪਣਾ ਸਾਰਿਆਂ ਦਾ ਪਿਛੋਕੜ ਸਿੱਖ ਧਰਮ ਨਾਲ, ਜਿੱਥੇ ਗੁਰੂ ਪੀਰ ਪੈਗੰਬਰਾਂ ਦੀ ਕੁਰਬਾਨੀ ਹੈ, ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹ ਸ਼ਹਾਦਤ ਵਾਲੀ ਧਰਤੀ ਹੈ ਜਿਹੜੀ ਸੀਟ ਦਾ ਨਾਂ ਸ੍ਰੀ ਫਤਿਹਗੜ੍ਹ ਸਾਹਿਬ ਹੈ। ਮੈਂ ਵੀ ਚਾਹੁੰਦਾ ਮੈਂ ਉਸ ਪਵਿੱਤਰ ਧਰਤੀ ਲਈ ਕੁਝ ਨਾ ਕੁਝ ਕਰਾਂ ਵੀ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਹੈਰੀਟੇਜ ਸਿਟੀ ਜਾਂ ਉੱਥੇ ਟੂਰਿਸਟ ਹੱਬ ਬਣਾਈਏ, ਤਾਂ ਕਿ ਦੂਜੀਆਂ ਸਟੇਟਾਂ ਦੇ ਲੋਕ, ਦੂਜੀਆਂ ਕੰਟਰੀਆਂ ਤੋਂ ਆ ਕੇ ਲੋਕ ਉੱਥੇ ਮੱਥਾ ਟੇਕਣ ਤੇ ਸ਼ਹਾਦਤ ਵਾਲੀ ਧਰਤੀ ਨੂੰ ਯਾਦ ਕਰਨ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਇੱਕ ਜੂਨ ਨੂੰ ਜੋ ਵੋਟਾਂ ਪੈਣੀਆਂ ਨੇ, ਆਪਾਂ ਸਾਰੇ ਆਮ ਆਦਮੀ ਪਾਰਟੀ ਦੇ ਝਾੜੂ ਨੂੰ ਪਾਈਏ, ਤਾਂ ਕਿ ਆਪਾਂ ਪੰਜਾਬ ਨੂੰ ਤਕੜਾ ਕਰੀਏ, ਆਪਣੇ ਅਮਰਗੜ੍ਹ ਹਲਕੇ ਨੂੰ ਤਕੜਾ ਕਰੀਏ, ਤਾਂ ਹੀ ਆਪਾਂ ਲਸੋਈ ਪਿੰਡ ਨੂੰ ਆਪਾਂ ਤਕੜਾ ਕਰੀਏ। ਤੁਹਾਡਾ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਤੇ ਹੱਥ ਖੜਾ ਕਰਕੇ ਵਿਸ਼ਵਾਸ ਤੋਂ ਲੈਣਾ ਚਾਹੁੰਦਾ ਵੀ ਤੁਸੀਂ ਸਾਰੇ ਹੀ ਆਮ ਆਦਮੀ ਪਾਰਟੀ ਨਾਲ ਹੈ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਹੈ ਤੇ ਕੇਜਰੀਵਾਲ ਸਾਹਿਬ ਨਾਲ ਹੈ ਤੇ ਗੱਜਣ ਮਾਜਰਾ ਸਾਹਿਬ ਨਾਲ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਹੱਥ ਖੜਾ ਕਰਕੇ ਤੁਹਾਡੇ ਤੋਂ ਵਿਸ਼ਵਾਸ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਾਡੀ ਭੈਣ ਗੱਜਣ ਮਾਜਰਾ ਸਾਹਿਬ, ਸਾਡੇ ਐਮਐਲਏ ਸਾਹਿਬ, ਸਾਡੇ ਭਗਵੰਤ ਮਾਨ ਜੀ, ਸਾਡੇ ਕੇਜਰੀਵਾਲ ਸਾਹਿਬ। ਬੋਲੇ ਸੋ ਨਿਹਾਲ। ਚਲੋ ਪਾਓ ਜੀ, ਪਾਓ ਪਾਓ। ਬੋਲੇ ਸੋ ਨਿਹਾਲ। ਆ ਸਮੋਸੇ ਵਰਤਾਉਣੇ ਸ਼ੁਰੂ।